ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਹੈ ਕਿ ਜਿਵੇਂ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਕਰਕੇ ਕਈ ਘਰਾਂ ਦੇ ਜਿਹੜੇ ਕਿ ਚਿਰਾਗ ਬੁਝ ਚੁੱਕੇ ਨੇ, ਕਈ ਜਿਹੜੀਆਂ ਕਿ ਭੈਣਾਂ ਨੇ ਉਹਨਾਂ ਦੇ ਸੁਹਾਗ ਉੱਜੜ ਚੁੱਕੇ ਨੇ, ਕਈ ਜਿਹੜੇ ਕਿ ਬੱਚੇ ਅਨਾਥ ਹੋ ਗਏ ਨੇ। ਸੋ ਹੁਣ ਤੱਕ ਜਿਹੜੀ ਕਿ ਜਾਣਕਾਰੀ ਮਿਲੀ ਹੈ ਕਿ ਲਗਾਤਾਰ ਜਿਹੜਾ ਕਿ ਮੌਤਾਂ ਦਾ ਅੰਕੜਾ ਵੱਧਦਾ ਜਾ ਰਿਹਾ, ਚੌਵੀ ਘਰਾਂ ਦੇ ਵਿੱਚ ਸੱਥਰ ਵਿਛੇ ਹੋਏ ਨੇ, ਪਰ ਹੁਣ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨਜਾਇਜ਼ ਸ਼ਰਾਬ ਤਸਕਰਾਂ ਦੇ ਉੱਪਰ ਅਤੇ ਲਗਾਤਾਰ ਉਹਨਾਂ ਏਰੀਆਜ਼ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ ਜਿੱਥੇ ਕਿ ਪਿੰਡਾਂ ਦੇ ਵਿੱਚ ਨਜਾਇਜ਼ ਸ਼ਰਾਬ ਬਣਾਉਣ ਦਾ ਗਲਤ ਕੰਮ ਕੀਤਾ ਜਾ ਰਿਹਾ। ਸੋ ਹੁਣ ਵੀ ਪੁਲਿਸ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ ਤੇ ਜੋ ਵੱਡਾ ਜ਼ਖੀਰਾ ਬਰਾਮਦ ਹੋਇਆ ਨਜਾਇਜ਼ ਸ਼ਰਾਬ ਦਾ, ਉਸ ਨੂੰ ਦੇਖ ਕੇ ਪੁਲਿਸ ਦੇ ਵੀ ਜਿਹੜੇ ਕਿ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੱਸਿਆ ਜਾ ਰਿਹਾ ਹੈ ਕਿ ਦੋ ਪਿੰਡਾਂ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਜਿੱਥੇ ਕਿ ਵੱਡੀ ਮਾਤਰਾ ਦੇ ਵਿੱਚ ਜਿਹੜਾ ਕੀ ਹੈ ਨਜਾਇਜ਼ ਸ਼ਰਾਬ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ ਅਤੇ ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਵੇਂ ਹੀ ਪੁਲਿਸ ਦੀ ਟੀਮ ਰੇਡ ਕਰਨ ਦੇ ਲਈ ਪਹੁੰਚਦੀ ਹੈ ਤਾਂ ਪਿੰਡ ਦੇ ਵਿੱਚ ਨਜਾਇਜ਼ ਸ਼ਰਾਬ ਦਾ ਗਲਤ ਕੰਮ ਕਰਨ ਵਾਲੇ ਇਹਨਾਂ ਅਨਸਰਾਂ ਨੂੰ ਭਾਜੜਾਂ ਪੈ ਜਾਂਦੀ ਹੈ ਤੇ ਮੌਕੇ ਤੋਂ ਕਈ ਜਿਹੜੇ ਕਿ ਰਫੂ ਚੱਕਰ ਹੋ ਜਾਂਦੇ, ਪਰ ਇੱਕ ਜਿਹੜਾ ਕਿ ਮੁਲਜ਼ਮ ਧਰ ਦਬੋਚਿਆ ਗਿਆ ਹੈ ਅਤੇ ਮੌਕੇ ਤੇ ਜਦੋਂ ਸਰਚ ਕੀਤਾ ਗਿਆ ਤਾਂ ਦੇਖੋ ਕਿੰਨੀ ਵੱਡੀ ਜਿਹੜੀ ਇਹ ਕੁਆਂਟੀਟੀ ਦੇ ਵਿੱਚ ਲਾਹਨ ਹੋ ਗਿਆ ਜਾਂ ਫਿਰ ਹੋਰ ਦੇਸੀ ਸ਼ਰਾਬ ਹੋ ਗਿਆ, ਜ਼ਹਿਰੀਲੀ ਸ਼ਰਾਬ ਇਸ ਨੂੰ ਕਹਿ ਲਈਏ ਤਾਂ ਗਲਤ ਨਹੀਂ ਹੋਵੇਗਾ, ਕਿਉਂਕਿ ਇਹ ਉਹੀ ਸ਼ਰਾਬ ਕਹਿ ਸਕਦੇ ਹੈਗੇ ਆ ਜਿਨ੍ਹਾਂ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਏਰੀਆਜ਼ ਦੇ ਵਿੱਚ ਸਪਲਾਈ ਕੀਤਾ ਜਾਂਦਾ ਹੈ ਤੇ ਫਿਰ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਕਰਕੇ ਕਿਸ ਕਦਰ ਵੱਡਾ ਜਿਹੜਾ ਕਿ ਮੌਤਾਂ ਦਾ ਤਾਂਡਵ ਦੇਖਣ ਨੂੰ ਮਿਲਿਆ ਸੀ, ਆਪਾਂ ਉਸ ਨੂੰ ਨਹੀਂ ਭੁੱਲ ਸਕਦੇ। ਹੁਣ ਜਿਹੜਾ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਹਲਕਾ ਮਜੀਠਾ ਤੋਂ ਬਾਅਦ ਜਿਹੜਾ ਕਿ ਵਾਪਰਿਆ ਵੱਡਾ ਦੁਖਾਂਤ ਹੈ, ਉਸ ਤੋਂ ਬਾਅਦ ਹੁਣ ਅਜਨਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਪਿੰਡ ਨੰਗਲ ਵਾਂਝਾਵਾਲਾ ਅਤੇ ਫਤਿਹਵਾਲ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਅਤੇ ਮੌਕੇ ਤੋਂ ਇੱਕ ਜਿਹੜਾ ਦੋਸ਼ੀ ਹੈ ਉਸ ਨੂੰ ਫੜਿਆ ਗਿਆ ਅਤੇ ਜਦੋਂ ਪੂਰੇ ਇਲਾਕੇ ਦੇ ਵਿੱਚ ਸਰਚ ਕੀਤੀ ਜਾਂਦੀ ਹੈ ਤਾਂ ਫਿਰ ਸੱਤ ਡਰਮ, ਇੱਕ ਹਜ਼ਾਰ ਦੋ ਸੌ ਸੱਤ ਕਿਲੋ ਲਾਹਨ, ਸੌ ਬੋਤਲਾਂ ਨਜਾਇਜ਼ ਸ਼ਰਾਬ ਦੀਆਂ, ਚਾਲੂ ਭੱਠੀ ਅਤੇ ਇੱਕ ਵਿਅਕਤੀ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਚਓ ਮੁਖਤਾਰ ਸਿੰਘ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਨਜਾਇਜ਼ ਸ਼ਰਾਬ ਬਣਾਉਣ ਦਾ ਗਲਤ ਕੰਮ ਕੀਤਾ ਜਾ ਰਿਹਾ, ਉਹ ਵੀ ਕਾਫੀ ਲੰਮੇ ਸਮੇਂ ਤੋਂ, ਅਤੇ ਇਹ ਜਿਹੜੇ ਕਿ ਮੁਲਜ਼ਮ ਨੇ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਭੈ ਨਹੀਂ ਹੈ ਅਤੇ ਇਹ ਕਾਨੂੰਨ ਦੇ ਜਿਹੜੇ ਕੀ ਹੈ ਬਿਨਾਂ ਖੌਫ ਤੋਂ ਲਗਾਤਾਰ ਨਜਾਇਜ਼ ਸ਼ਰਾਬ ਬਣਾਉਣ ਦਾ ਗਲਤ ਕੰਮ ਕਰਕੇ ਫਿਰ ਇਹੀ ਸ਼ਰਾਬ ਅੱਗੇ ਵੱਖ-ਵੱਖ ਏਰੀਆਜ਼ ਦੇ ਵਿੱਚ ਸਪਲਾਈ ਕਰਦੇ ਨੇ। ਪਰ ਹੁਣ ਜਦੋਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤਾਂ ਪੂਰੇ ਪਿੰਡ ਦੀ ਘੇਰਾਬੰਦੀ ਕਰਕੇ ਜਿਹੜਾ ਕੀ ਹੈ ਸੱਤ ਡਰਮ ਇੱਕ ਹਜ਼ਾਰ ਦੋ ਸੌ ਸੱਠ ਕਿਲੋ ਜਿਹੜੀ ਲਾਹਣ ਬਰਾਮਦ ਕੀਤੀ ਗਈ ਹੈ ਤੇ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਕਿਸ ਦੀ ਸ਼ਹਿ ਉੱਪਰ ਇਹ ਜਿਹੜਾ ਕੀ ਹੈ ਸ਼ਰਾਬ ਬਣਾਉਣ ਦਾ ਨਜਾਇਜ਼ ਕਾਰੋਬਾਰ ਕੀਤਾ ਜਾ ਰਿਹਾ ਸੀ। ਸ਼ੁਕਰ ਹੈ ਕਿ ਵਕਤ ਰਹਿੰਦਿਆਂ ਹੀ ਇਹ ਜਿਹੜਾ ਕੀ ਹੈ ਵੱਡੀ ਨਜਾਇਜ਼ ਸ਼ਰਾਬ ਦਾ ਜਿਹੜਾ ਕੀ ਜ਼ਖੀਰਾ ਬਰਾਮਦ ਹੋ ਗਿਆ, ਨਹੀਂ ਤਾਂ ਪਤਾ ਨਹੀਂ ਹੋਰ ਕਿੰਨੇ ਘਰਾਂ ਦੇ ਵਿੱਚ ਜਿਹੜੇ ਕਿ ਸੱਥਰ ਵਿਛ ਜਾਣੇ ਸਨ। ਹਾਲੇ ਜਿਹੜਾ ਕਿ ਇਸ ਮਾਮਲੇ ਦੀ ਜੇਕਰ ਆਪਾਂ ਗੱਲ ਕਰੀਏ, ਜੋ ਮਜੀਠਾ ਦੇ ਵਿੱਚ ਹੋਇਆ ਸੀ, ਨਜਾਇਜ਼ ਸ਼ਰਾਬ ਦੀ ਸੇਵਨ ਕਰਨ ਤੋਂ ਬਾਅਦ ਚੌਵੀ ਘਰਾਂ ਦੇ ਵਿੱਚ ਜਿਹੜੇ ਕਿ ਸੱਥਰ ਵਿਛੇ ਨੇ, ਚੌਵੀ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਉਸ ਮਾਮਲੇ ਦੇ ਵਿੱਚ ਹੁਣ ਤੱਕ ਦੱਸਿਆ ਜਾ ਰਿਹਾ ਕਿ ਸੋਲਾਂ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਤੋਂ ਬਾਅਦ ਅਦਾਲਤ ਦੇ ਵੱਲੋਂ ਸਾਰੇ ਮੁਲਜ਼ਮਾਂ ਨੂੰ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜ ਦਿੱਤਾ ਗਿਆ ਤੇ ਹੁਣ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ। ਬਕਾਇਦਾ ਮੁੱਖ ਮੰਤਰੀ bhagwant mann ਵੀ ਸਪਸ਼ਟ ਕਰ ਚੁੱਕੇ ਨੇ ਕਿ ਇਹ ਜਿਹੜਾ ਕੀ ਹੈ ਇਹ ਸ਼ਰਾਬ ਪੀਣ ਦੀ ਵਜ੍ਹਾ ਕਰਕੇ ਮੌਤਾਂ ਨਹੀਂ ਹੋਈਆਂ, ਸਗੋਂ ਕਤਲ ਹੋਏ ਨੇ। ਜੋ ਵੀ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਅਜਨਾਲਾ ਪੁਲਿਸ ਵੀ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਹੁਣ ਜੋ ਬਰਾਮਦਗੀ ਕੀਤੀ ਗਈ ਹੈ ਵੱਡੇ ਨਜਾਇਜ਼ ਸ਼ਰਾਬ ਦੇ ਜ਼ਖੀਰੇ ਦੇ, ਇਸ ਨੂੰ ਲੈ ਕੇ ਐਸਐਚਓ ਮੁਖਤਾਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸੀਨੀਅਰ ਅਫੀਸਰ ਸਾਹਿਬਾਨ ਦੀ ਡਾਇਰੈਕਸ਼ਨ ਤੇ ਅ, ਥਾਣਾ ਅਜਨਾਲਾ ਦੀ ਪੁਲਿਸ, ਝੰਡੇਰ ਦੀ ਪੁਲਿਸ ਤੇ ਸਾਡੇ ਐਕਸਾਈਜ਼ ਇੰਸਪੈਕਟਰ ਨੇ ਮੈਮ ਜਗਦੀਪ ਜੀ, ਇਹਨਾਂ ਦੀ ਟੀਮ ਇਕੱਠਿਆਂ ਨੇ ਕੰਬਾਈਨਡ ਰੇਡ ਕੀਤਾ ਜੀ। ਸ਼ਰਾਬ ਤੇ ਆ ਜਿਹੜੀ ਅਲਕੋਹਲ ਜਾਂ ਨਜਾਇਜ਼ ਸ਼ਰਾਬ ਲੋਕਾਂ ਦੀ ਵਿਕਰੀ ਹੋ ਰਹੀ ਪਿੰਡਾਂ ਦੇ ਵਿੱਚ, ਨੰਗਲ ਵੰਝਾ ਤੇ ਫੱਤੇਵਾਲ ਪਿੰਡ, ਦੋ ਪਿੰਡਾਂ 'ਚ ਅਸੀਂ ਰੇਡ ਕਰਕੇ ਸਰਚ ਕੀਤੀ ਆ, ਜੋ ਕਾਫੀ ਮਾਤਰਾ 'ਚ ਸਾਡੀਆਂ ਟੀਮਾਂ ਨੂੰ ਰਿਕਵਰੀ ਹੋਈ ਹੈ, ਜਿਹਦੇ ਵਿੱਚ ਸੱਤ ਡਰਮ ਲਾਹਣ ਦੇ ਆ ਜੀ, ਬਾਰਾਂ ਸੌ ਸੱਠ ਕਿਲੋ ਬਣਦੀ ਟੋਟਲ ਲਾਹਣ। ਇਸ ਤੋਂ ਇਲਾਵਾ ਸੌ ਬੋਤਲ ਹੈ ਸ਼ਰਾਬ ਦੀ ਤੇ ਜਿਹੜੀ ਪਝੱਤਰ ਹਜ਼ਾਰ ਮਿਲੀ ਐਮ ਜੀ ਬਣਦੀ ਹੈ ਜੀ। ਇਸ ਤੋਂ ਇਲਾਵਾ ਇੱਕ ਭੱਠੀ, ਚਾਲੂ ਭੱਠੀ ਦੇ ਅ, ਨਾਲ ਡਰਮ ਤੇ ਨਾਲ ਅ, ਉਹਦੀ ਸ਼ਰਾਬ ਦੀ ਰਿਕਵਰੀ ਹੋਈ ਹੈ ਜੀ। ਇਹਨਾਂ ਸਰਚ ਦੌਰਾਨ ਇੱਕ ਦੋਸ਼ੀ ਜਿਹੜਾ ਮੇਨ ਉਹ ਫੜ ਲਿਆ ਵਾ, ਅਰੈਸਟ ਕਰ ਲਿਆ। ਬਾਕੀ ਜਿਹੜੇ ਕੁਝ ਭੱਜ ਗਏ ਨੇ ਘਰਾਂ ਤੋਂ, ਉਹਨਾਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ। ਤੇ ਇਹ ਅਜਿਹੇ ਤਸਕਰਾਂ ਦੇ ਜਿਹੜੇ ਸ਼ਰਾਬ ਨਜਾਇਜ਼ ਵੇਚਦੇ ਆ, ਜਿਨ੍ਹਾਂ ਦੇ ਨਾਲ ਲੋਕਾਂ ਦਾ ਨੁਕਸਾਨ ਵੀ ਹੋ ਸਕਦਾ, ਇਹਨਾਂ ਤੇ ਸਾਡੀ ਸਖਤੀ ਨਾਲ ਪਹਿਲਾਂ ਵੀ ਸਾਡਾ ਆਪਰੇਸ਼ਨ ਚੱਲਦੇ ਰਹੇ ਨੇ। ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਇਕੱਠੇ ਕੰਬਾਈਨਡ ਐਕਸਾਈਜ਼ ਨਾਲ ਜਾਂ ਇਕੱਲੇ ਵੀ ਰੇਡ ਕਰਕੇ ਕਾਰਵਾਈ ਕਰਦੇ ਰਹੇ। ਹੁਣ ਵੀ ਇਹਨਾਂ ਦੇ ਖਿਲਾਫ ਸਾਡੀ ਸਖਤੀ ਨਾਲ ਕਾਰਵਾਈ ਹੁੰਦੀ ਰਹੇਗੀ।
ਲੋਕਾਂ ਨੂੰ ਕੀ ਤਾੜਨਾ?
ਸਾਡਾ ਇਹ ਹੈ ਵੀ ਜਿਹੜੇ ਅਜਿਹੇ ਅ, ਸ਼ਖਸ ਨੇ ਜਿਹੜੇ ਹੱਲੇ ਵੀ ਬਾਜ਼ ਨਹੀਂ ਆਉਂਦੇ ਅਜਿਹੇ ਹਾਲਾਤਾਂ ਤੋਂ, ਉਹ ਬਿਲਕੁਲ ਬਾਲਾ ਬਾਜ਼ ਆ ਜਾਣ, ਨਹੀਂ ਤੇ ਡੇ ਟੂ ਡੇ ਰੋਜ਼ਾਨਾ ਸਾਡਾ ਇਹ ਜਿਹੜੇ ਸਰਚ ਅਭਿਆਨ ਚੱਲਣਗੇ ਤੇ ਅਸੀਂ ਸਖਤੀ ਨਾਲ ਨਜਿੱਠਾਂਗੇ ਜੀ। ਅ, ਪ੍ਰਸ਼ਾਸਨ ਸਖਤੀ ਨਾਲ ਨਜਿੱਠਾ ਜਾਏਗਾ। ਸੀਨੀਅਰ।